ਕਰਨਾ ਚਾਹੁੰਦੇ ਆ। ਪਿੱਛੇ ਜੇ ਕਣਕ ਵੇਚਣ ਤੋਂ ਪਹਿਲਾਂ ਤਿੰਨ ਵਾਰੀ ਇਹ ਮੰਤਰੀ ਆਏ, ਉਹੀ ਗੱਲ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸ਼ੰਭੂ ਬਾਰਡਰ ਤੇ ਲਗਾਏ ਗਏ ਧਰਨੇ ਦੇ 100 ਦਿਨ ਪੂਰੇ ਹੋਣ ਤੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਵੱਡਾ ਧਰਨਾ ਲਗਾਇਆ ਗਿਆ, ਜਿਹਦੇ ਵਿੱਚ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਕਿਸਾਨਾਂ ਅਤੇ ਮਹਿਲਾਵਾਂ ਨੇ ਵੀ ਸ਼ਿਰਕਤ ਕੀਤੀ।
ਸੋਚਣਾ ਪਊਗਾ, ਕਿਉਂਕਿ ਸਰਕਾਰ ਸਾਰਾ ਕੁਛ ਆ ਸਰਕਾਰ ਹੀ ਬੰਦ ਕਰਕੇ ਕਾਰਪੋਰੇਟ ਸੈਕਟਰ ਦੇ ਵਿੱਚ ਬਦਲਣਾ ਚਾਹੁੰਦੀ ਆ, ਤਾਂ ਜੋ ਜਿਹੜੇ ਆਪਾਂ ਲੋਕ ਆ ਵੀ ਆਪਾਂ ਸਿਰਫ ਕੋਈ ਮਤਲਬ ਜਿਹੜੀ ਡੀਸੀ ਰੇਟ ਕਹਿ ਸਕਦਾ 9200 ਤੋਂ ਵੱਧ ਤਨਖਾਹ ਵੀ ਜੇ ਕਿਸੇ ਫੈਕਟਰੀ ਦੇ ਵਰਲਡ ਦੇ ਵਿੱਚ ਤਿੰਨ ਯੂਨੀਵਰਸਿਟੀਆਂ ਨੇ ਜਿੱਥੇ ਸਿਰਫ ਆਹੀ ਪੜ੍ਹਾਈ ਕਰਾਈ ਜਾਂਦੀ ਆ ਵੀ ਜਿਹੜੇ 80% ਰੱਖਿਆ ਜਾਵੇ ਔਰ ਜਿਹੜੇ 20% ਕਾਰਪੋਰੇਟ ਲੋਕ ਨੇ ਜਾਂ ਕੰਪਨੀਆਂ ਨੇ, ਇਹਨਾਂ ਨੂੰ ਕਿਵੇਂ ਅਮੀਰ ਰੱਖਿਆ ਜਾਵੇ। ਉਹਦੀਆਂ ਤਾਂ ਜਾਂ ਉਦਾਹਰਨਾਂ ਨੇ। ਪਹਿਲਾਂ ਆਪਾਂ ਇੰਟਰਨੈਟ ਦੀ ਉਹ ਗੱਲ ਕਰ ਲਈਏ। ਬਾਕੀ ਜਿਹੜੇ ਆਪਣੇ ਕੰਮਾਂ ਕਾਰ ਦੇ ਮਹੀਨੇ ਨੇ, ਉਹ 30 ਦਿਨਾਂ ਦੇ ਹੁੰਦੇ ਨੇ, ਇੰਟਰਨੈਟ ਦਾ ਮਹੀਨਾ 26 ਦਿਨਾਂ ਦਾ, 27 ਦਿਨਾਂ ਦਾ। ਆਪਾਂ ਨੂੰ ਉਹੀ ਸਹੂਲਤਾਂ ਦੇਤੀਆਂ, ਸਕੀਮਾਂ ਦੇਤੀਆਂ, ਜਿਵੇਂ ਸਿਲੰਡਰ ਦੇ ਤੇ ਉਜਵਲਾ ਸਕੀਮ ਤਹਿਤ ਘਰ ਘਰ ਸਿਲੰਡਰ ਵੰਡਤੇ, ਹਰ ਇੱਕ ਨੇ ਲੈ ਲਿਆ, ਫਿਰ ਉਹ ਸਿੱਧਾ ਚੱਕ ਕੇ 1200 ਦਾ ਕਰਤੇ ਆ। ਕਿਸੇ ਮਾਲ ਵਿੱਚ ਵਗ ਜਾਓ, ਉੱਥੇ ਕੋਈ ਨਹੀਂ। ਕਿਸਾਨ ਭਰਾਵੋ, ਆਪਾਂ ਨੂੰ ਪਤਾ ਅੱਜ ਆਪਾਂ ਨੂੰ ਸ਼ੰਭੂ ਬਾਰਡਰ ਤੇ ਬੈਠਿਆਂ ਨੂੰ 100 ਗੁਣਾ ਪੂਰਾ ਹੋ ਗਿਆ।
ਇਸ ਮੌਕੇ ਤੇ ਕਿਸਾਨ ਨੇਤਾ ਸਵਰਨ ਸਿੰਘ ਪੰਧੇਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਔਰ ਜਾਣਕਾਰੀ ਦਿੰਦੇ ਹੋਏ ਦੱਸਿਆ।
ਵੇਖੋ, ਅੱਜ 100 ਦਿਨ ਪੂਰੇ ਹੋਏ ਆ ਮੋਰਚੇ ਦੇ, ਲੱਖਾਂ ਵਰਗਾ ਇਕੱਠ ਤੁਸੀਂ ਦੇਖ ਰਹੇ ਹੈਗੇ ਜੇ। ਆਉਣ ਵਾਲੇ ਸਮੇਂ 'ਚ ਭਾਜਪਾ ਦੇ ਘਰਾਂ ਅੱਗੇ ਜਾਣਾ, ਉਹਦਾ ਡੇਟ ਤੇ ਟਾਈਮ ਦਾ ਐਲਾਨ ਹੋ ਜਾਣਾ। 23 ਨੂੰ ਪ੍ਰਧਾਨ ਮੰਤਰੀ ਨੂੰ ਸਵਾਲ ਕਰਨ ਵਾਸਤੇ ਕਾਫਲੇ ਰਵਾਨਾ ਹੋਣਗੇ। 2 ਜੂਨ ਨੂੰ ਆਪਾਂ ਜਿਹੜੇ ਆ ਟਰੈਕਟਰ ਟਰਾਲੀਆਂ ਲੈ ਕੇ, ਵੱਡੇ ਕਾਫਲੇ ਲੈ ਕੇ ਇਸ ਮੋਰਚੇ 'ਚ, ਸਾਰੇ ਮੋਰਚਿਆਂ 'ਚ ਪਹੁੰਚਾਂਗੇ ਔਰ ਇਹ ਪੂਰੀ ਦੇਸ਼ ਦੁਨੀਆ ਨੂੰ ਅੱਜ ਫੇਰ ਦੱਸਾਂਗੇ ਵੀ ਕਿਹੜਾ ਕਾਨੂੰਨ ਕਹਿੰਦਾ ਸਾਡੇ ਅੱਗੇ ਦੀਵਾਰਾਂ ਕੱਢੀਆਂ ਜਾਣ, ਕਿਹੜਾ ਕਾਨੂੰਨ ਕਹਿੰਦਾ ਰਬੜ ਦੀਆਂ ਗੋਲੀਆਂ, ਹੰਝੂ ਗੈਸ, ਬੁਲਟ ਸਾਡੇ ਕਿਸਾਨ ਸ਼ੁਭਕਰਨ ਨੂੰ ਸ਼ਹੀਦ ਕਰਿਆ ਜਾਵੇ ਜਾਂ ਇਹਦੋਂ ਗਾਂਹ 425 ਤੋਂ ਵੱਧ ਸਾਡੇ ਕਿਸਾਨ ਜ਼ਖਮੀ ਕੀਤੇ ਜਾਣ। ਔਰ ਅਸੀਂ ਮੰਗਾਂ ਨੂੰ ਦੁਹਰਾਵਾਂਗੇ ਕਿ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਾ ਵਾਅਦਾ ਸੀ ਪ੍ਰਧਾਨ ਮੰਤਰੀ ਦਾ, ਉਹ ਪੂਰਾ ਕੀਤਾ ਜਾਵੇ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕੀਤਾ ਜਾਵੇ, ਜਿਹੜੇ ਨਰੇਗਾ 200 ਦਿਨ ਚੱਲੇ 700 ਰੁਪਇਆ ਦਿਹਾੜੀ ਹੋਵੇ, ਇਹ ਤੋਂ ਗਾਂਹ ਭਾਰਤ WTO ਤੋਂ ਬਾਹਰ ਆਵੇ। ਇਹੋ ਜਿਹੀਆਂ ਮੰਗਾਂ ਹੈਗੀਆਂ 10 11 ਸਾਡੀਆਂ, ਉਹ ਫਿਰ ਚੱਕਾਂਗੇ ਔਰ ਲੋਕਾਂ ਨੂੰ ਕਹਾਂਗੇ ਵੀ ਇਹ ਮੋਰਚਾ ਉਦੋਂ ਤੱਕ ਲੜਾਂਗੇ ਜਦੋਂ ਤੱਕ ਮੰਗਾਂ ਦਾ ਹੱਲ ਨਹੀਂ ਹੋ ਜਾਂਦਾ। ਉਹਦਾ ਪੂਰਾ ਦਬਾਅ ਨਹੀਂ ਸੀ ਪੈ ਰਿਹਾ ਸਰਕਾਰ ਤੇ, ਇਸ ਕਰਕੇ ਆਹ ਨਵੇਂ ਅੰਦੋਲਨ ਪੂਰੇ ਕਰਨ ਵਾਸਤੇ ਉਹਨੂੰ ਪੋਸਟਪੋਨ ਕਰ ਦਿੱਤਾ ਹੈ।
ਹਾਂ, ਅੰਦੋਲਨ ਜਾਰੀ ਰਹੂਗਾ ਇਸੇ ਤਰ੍ਹਾਂ। ਅੰਦੋਲਨ ਉਦੋਂ ਤੱਕ ਚਲਾਵਾਂਗੇ ਜਦੋਂ ਤੱਕ ਮਸਲੇ ਦਾ ਹੱਲ ਨਹੀਂ ਹੁੰਦਾ। ਧੰਨਵਾਦ।
ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਅੱਜ ਸਾਡੇ ਮੋਰਚੇ ਨੂੰ 100 ਦਿਨ ਪੂਰਾ ਹੋ ਗਏ। 13 ਫਰਵਰੀ ਨੂੰ ਸਾਡਾ ਮੋਰਚਾ ਸ਼ੁਰੂ ਹੋਇਆ ਸੀਗਾ। ਉਹ ਤੋਂ ਬਾਅਦ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸਾਨੂੰ ਜਿੱਦਾਂ ਦਿੱਕਤਾਂ, ਪਰੇਸ਼ਾਨੀਆਂ ਆਈਆਂ ਤੇ ਸਾਡੀ ਫਸਲ ਆ ਗਈ। ਫਸਲ ਆਏ ਤੋਂ ਬਾਅਦ ਵਾਢੀ ਹੋਈ, ਸਾਡਾ ਇਕੱਠ ਕੁਝ ਥੋੜ੍ਹਾ ਹੋਇਆ। ਉੱਥੇ ਸਰਕਾਰਾਂ ਕਹਿਣ ਲੱਗੇ ਵੀ ਇਹਨਾਂ ਨਾਲੋਂ ਤਾਂ ਲੋਕ ਪਿੱਛੇ ਹਟ ਗਏ, ਵੀ ਮੋਰਚੇ 'ਚ ਲੋਕ ਆਉਣੋਂ ਹਟ ਗਏ। ਅੱਜ ਇਹ ਇਕੱਠ ਕਰਕੇ ਉਹਨਾਂ ਨੂੰ ਦਿਖਾ ਦਿਆ ਵੀ ਲੱਖਾਂ ਦੀ ਗਿਣਤੀ ਜਿਹੜਾ ਇਕੱਠ ਹੈ ਅੱਜ, ਵੀ ਉਹਨਾਂ ਦੇ ਮੂੰਹ ਤੇ ਚਪੇੜ ਹੈ। ਜਿਹੜੇ ਲੋਕ ਇਹ ਕਹਿੰਦੇ ਸੀ ਮੋਰਚੇ 'ਚ ਇਕੱਠ ਥੋੜ੍ਹਾ ਹੋ ਗਿਆ, ਲੋਕ ਦੁਬਾਰੇ ਕਾਫਲੇ ਬਣਾ ਕੇ ਮੋਰਚੇ 'ਚ ਪਹੁੰਚ ਗਏ ਤੁਹਾਡੇ ਸਾਹਮਣੇ। ਰੇਲਵੇ ਜਿਹੜੀ ਬੰਦ ਕਰੀ ਹੋਈ ਸੀਗੀ, ਉਹ ਤਿੰਨ ਨੌਜਵਾਨਾਂ ਨੂੰ ਰਿਹਾਈ ਲਈ ਸੀਗੀ। ਜਦੋਂ ਸਰਕਾਰ ਡਿਕਟੇਟਰਸ਼ਿਪ ਤੇ ਆ ਗਈ, ਉਹਨਾਂ ਨੇ ਕੋਈ ਸਾਡੀ ਜਿਹੜੀ ਮੰਗ ਸੀ ਉਹਤੇ ਗੌਰ ਨਾ ਕਰੀ। 35 ਦਿਨ ਹੋ ਗਏ ਤਾਂ ਸਾਨੂੰ ਇਹ ਨਵੇਂ ਜੋ ਪ੍ਰੋਗਰਾਮ ਦੇਣੇ ਪਏ, ਉਹਦੇ ਕਰਕੇ ਉਹ ਪ੍ਰੋਗਰਾਮ ਸਾਨੂੰ ਰੇਲਵੇ ਵਾਲਾ ਮੁਲਤਵੀ ਕਰਨਾ ਪਿਆ, ਕਿਉਂਕਿ ਹੁਣ ਅਸੀਂ ਜਿਹੜਾ ਤਿੰਨ ਪ੍ਰੋਗਰਾਮ ਦੇ ਨੇ, ਇੱਕ ਤਾਂ ਜਿਹੜਾ ਬੀਜੇਪੀ ਦੇ ਕੈਂਡੀਡੇਟ ਹੈ ਉਹਨਾਂ ਦੀ ਕੋਠੀਆਂ ਦੇ ਬਾਹਰ ਜਾ ਕੇ ਰੋਸ ਪ੍ਰਦਰਸ਼ਨ ਕਰਨਾ, ਸਵਾਲਾਂ ਦੇ ਜਵਾਬ ਕਰਨੇ ਆ। ਨੰਬਰ 2 ਤੇ ਜਿਹੜਾ 2 ਤਰੀਕ ਨੂੰ ਦੁਬਾਰੇ ਵੱਡੇ ਕਾਫਲੇ ਇੱਥੇ ਲੈ ਕੇ ਆਣੇ ਮੋਰਚੇ ਤੇ, ਤੇ ਜਿਹੜਾ 23 ਤੇ 24 ਤਰੀਕ ਨੂੰ ਪੰਜਾਬ 'ਚ ਪ੍ਰਾਈਮ ਮਿਨਿਸਟਰ ਆ ਰਹੇ ਨੇ ਪਟਿਆਲਾ ਤੇ ਹੋਰ ਥਾਂ, ਉਹਨਾਂ ਨੂੰ ਸਵਾਲ ਜਵਾਬ ਕਰਨੇ ਆ। ਉਹਦੇ ਕਰਕੇ ਸਾਨੂੰ ਉਹ ਪ੍ਰੋਗਰਾਮ ਮੁਲਤਵੀ ਕਰਨਾ ਪਿਆ। ਤੇ ਜੋ ਆਉਣ ਵਾਲੇ ਸਮੇਂ 'ਚ ਸਾਨੂੰ ਫਸਲ ਦੀ ਲਵਾਈ ਸ਼ੁਰੂ ਹੋ ਜਾਣੀ ਹੈ ਜੀਰੀ ਦੀ, ਲੇਬਰ ਦੀ ਵੀ ਜ਼ਰੂਰਤ ਹੈ। ਵਪਾਰੀ ਵੀਰ ਵੀ ਸਾਡੇ ਨਾਰਾਜ਼ ਸੀਗੇ ਵੀ ਇਹ ਸਾਡਾ ਵਪਾਰ ਖਤਮ ਹੋ ਗਿਆ ਉਹਦੇ ਕਰਕੇ। ਤੇ ਉਹ ਤੋਂ ਬਾਅਦ ਰੇਹ ਬਾਰੇ, ਕੋਲੇ ਬਾਰੇ, ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਤਾਂ ਪ੍ਰੋਗਰਾਮ ਮੁਲਤਵੀ ਕਰਕੇ ਇਹ ਨਵੇਂ ਤਿੰਨ ਪ੍ਰੋਗਰਾਮ ਅਸੀਂ ਇੱਥੋਂ ਅੱਜ ਦੇਣੇ।